ਕਾਹਨੂੰ ਕਹੀ ਜਾਂਦਾ?
ਓ ਪੁੱਤ, ਮੈਂ ਤਾਂ ਬਾਲਾ ਔਖਾ।
ਉਹ ਤੈਨੂੰ ਸਰਕਾਰੀ ਹਸਪਤਾਲ ਚੋਂ ਮੈਂ ਦਵਾਈ ਦਵਾ ਦਵਾ ਲਿਆ, ਡਾਕਟਰ ਕੋਈ ਮੈਂ ਨਹੀਂ ਛੱਡਿਆ। ਆਪਣੇ ਉਰੇ ਦੇਸੀ ਵੈਦ ਆਉਂਦਾ, ਉਹ ਤੋਂ ਦਵਾਈ ਦਵਾ ਦੇ ਤੈਨੂੰ, ਉਰੇ ਫਿਰਦਾ ਹੋਊ ਉਹ।
ਦਵਾ ਦੇ ਕਿਤੇ ਦਾ ਦਵਾ।
ਚੱਲ ਮੈਂ ਲਿਆਉਣਾ ਦੇਖ ਕੇ ਉਹਨੂੰ।
ਜਾ ਲਿਆ ਲਿਆ ਪੁੱਤ।
ਤੇ ਆਈ ਮੇਰਾ ਬਾਪੂ ਬੜਾ ਢਿੱਲਾ।
ਚੱਲ ਭਾਈ ਦੇਖ।
ਆ ਗਿਆ ਪੁੱਤ?
ਕੀ ਹੋ ਗਿਆ ਬਜ਼ੁਰਗੋ?
ਬਾਬਾ ਪੁੱਤ ਨਾ ਟੱਟੀਆਂ ਵਾਲੀਆਂ ਲੱਗੀਆਂ ਪਈਆਂ ਨੇ, ਮੈਂ ਤਾਂ ਬਾਲਾ ਢਿੱਲਾ।
ਨਾ ਖੜਾ ਹੋ ਮਾੜਾ ਜਿਹਾ, ਦੇਖਦੇ ਆ।
ਏ
ਅੱਖ ਤਾਂ ਹਲਦੀ ਆ, ਨਬਜ ਵੀ ਥੋੜੀ ਜਿਹੀ ਚੱਲਦੀ ਆ। ਹਮ, ਰੋਟੀ ਖਾ ਕੇ ਭੁੱਖ ਲੱਗਦੀ ਆ?
ਨਾ ਬਾਬਾ।
ਸੌਂ ਕੇ ਨੀਂਦ ਆਉਂਦੀ ਆ? ਮਿੰਨੇ ਮਿੰਨੇ ਪੱਦ ਆਉਂਦੇ ਨੇ?
ਨਾ ਬਾਬਾ। ਬਾਲੇ ਬਾਬਾ।
ਟੱਟੀ ਨਾਲ ਪਿਸ਼ਾਬ ਆਉਂਦਾ?
ਬਾਲਾ ਬਾਬਾ।
ਕੋਈ ਨਾ, ਫਿਰ ਤੈਨੂੰ ਦਿੰਨੇ ਆ ਸ਼ੀਸ਼ੀਆਂ।
ਬਾਬਾ, ਕਿਹੜੀਆਂ ਸ਼ੀਸ਼ੇ ਨੇ?
ਬੱਚਾ, ਘਬਰਾਉਣ ਦੀ ਲੋੜ ਨਹੀਂ, ਕਰ ਦਾਂਗੇ ਠੀਕ, ਲੱਗੂਗੀ ਫੀਸ, ਗਵਾ ਦਾਂਗੇ ਗੀਤ।
ਆ ਫੀਸ ਮੇਰਾ ਪੁੱਤ ਦੇਊ।
ਫੀਸ ਵਾਧੂ ਬਾਬਾ ਤੈਨੂੰ, ਇਹਨੂੰ ਲੋਡ ਕਰ ਦੇ ਕਰਾ।
ਐ ਨੇ ਐ ਨੇ ਝੂਠ ਦੀਆਂ ਡਾਹਣੀਆਂ, ਸੌ ਸਾਲ ਪੁਰਾਣੀਆਂ, ਗੱਪਾਂ ਨਾ ਖਾਣੀਆਂ। ਐ ਚ ਪਾਈਆ ਗੁੱਛਾ ਅੱਧ ਪਾ ਲਾਰੇ, ਛੇ ਸੱਤ ਨਜ਼ਾਰੇ ਕਰਮਾਂ ਨੂੰ ਮਾਰੇ, ਸੁਣ ਲਓ ਸਾਰੇ। ਇਹਦੇ ਦੇ ਵਿੱਚ ਭਰਾਵਾ ਕੁਛ ਝੁੰਨ ਕੇ ਕਤੀਤੀਆਂ ਹੱਡਾਂ ਨਾਲ ਬੀਤੀਆਂ, ਬੈਠ ਕੇ ਪੀਸੀਆਂ ਸਾਹਮਣੇ ਕੀਤੀਆਂ। ਦੋ ਚਮਚ, ਇੱਕ ਅੱਧਾ ਅੱਧਾ ਚਮਚ ਪਾ ਕੇ ਰਾਤ ਨੂੰ ਧੁੱਪੇ ਮੰਜਾ ਡਾਹ ਕੇ ਸੁੱਕੇ ਪਾਣੀ ਨਾਲ ਲੈਣੀਆਂ ਨੇ।
ਅਰੇ ਹੈਗਾ ਪੁੱਤ ਸੁੱਕਾ ਪਾਣੀ?
ਹਾਂ ਹਾਂ ਹਾਂ।
ਅੱਛਾ ਬਾਬਾ।
ਇੱਕ ਹਫ਼ਤੇ ਨੂੰ ਫੇਰ ਦਿਖਾਉਣਾ, ਡੈਂਪਰ ਇਹਦੇ ਪਾ ਕੇ ਲਿਆਉਣਾ, ਘੋਲ ਨਹੀਂ ਕਰਨੀ। ਚੰਗਾ ਫਿਰ, ਚੱਲਦੇ ਆ।
ਡਾਕਟਰ ਪਾ ਕੇ ਮੈਂ ਬਾਬਾ ਇਹ ਪੰਤਾਲੇ ਮੁੱਕ ਦਾ ਚੋਈ ਜਾਂਦਾ ਰਹਿੰਦਾ ਇਹ।
ਆ ਭੈਣ ਚੋਦਾ ਚੇਡਾਂ ਕਰਦਾ ਤੈਨੂੰ।
ਇਹ ਬਾਪੂ ਲੋੜੇ ਦੀਆਂ ਨੀ ਯਾਰ, ਮੌਤ ਤਾਂ ਲੱਗੀ ਰਹਿੰਦੀ ਆ ਤੈਨੂੰ।
ਤੈਨੂੰ ਤਾਂ ਲੱਗ।
<laughs> No, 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 no. <laughs>